ਆ ਦੇਖੋ ਹਰਮਨ ਫੋਟੋ ਖਿੱਚਦੇ ਪਏ ਨੇ ਇੱਧਰ।
ਦਲਜੀਤ ਹੌਸਪੋਟ ਛੱਡੀ ਵੇ।
ਹੁੰਦੀ ਗਈ ਆ।
ਹੌਸਪੋਟ ਛੱਡ ਰਿਹਾ।
ਛੱਡਿਆ ਹੋਇਆ ਮੋਸ ਹੋਸਪੋਰਟ ਦਾ।
ਯੋ ਕੀ ਲਿਖ ਰਿਹਾ ਕਵਰ ਪਾ?
ਕਵਰ ਤੇ। ਆਹ ਦੇਖੋ ਇੱਧਰ ਬੈਠੇ ਨੇ। ਆਹ ਦੇਖੋ ਇੱਕ ਆ ਬੈਠਾ, ਇੱਕ ਆ ਬੈਠਾ। ਮੈਨੂੰ ਵੀ ਖਿਲਾ ਦਿਓ ਯਾਰ ਵੇਰ।
ਪੂਰੀ ਤੇ।
ਓ ਖਾ ਗਏ ਯਾਰ, ਖਾ ਗਏ, ਉਹ ਖਾ ਗਏ, ਉਹ ਖਾ ਗਏ। ਇੱਧਰ ਹੀ ਨਕੜਾ ਵਜਾਣਾ। ਇੱਧਰ ਦੇਖੋ ਬੈਠੇ ਨੇ। ਆਹ ਦੇਖੋ ਇੱਧਰ ਬੈਠੇ, ਉਹ ਬੈਠਾ ਆਰੀਅਨ, ਉਹ ਹਰਮਨ ਖੜਿਆ।
ਦੇ ਦੇ ਆ ਰਹੀ ਨਾ।
ਇੱਧਰ ਹਰਮਨ ਬਣਾਉਂਦਾ ਪਿਆ ਬਲੌਗ ਇੱਧਰੋਂ। ਆ ਦੇਖੋ ਆਰੀਅਨ ਬੈਠਾ, ਆਰੀਅਨ ਪਤਾ ਨੀ ਕੀ ਕਰ ਰਿਹਾ। ਬੁੱਲੀ ਮਾਈਕ ਦਿਖਾਈ।
ਫੜੀ ਵੇ, ਖੜ ਜਾ।
ਉਹ ਲਾ ਰੱਖਿਆ ਆਰੀਅਨ ਨੇ ਵੀ ਮਾਈਕ। ਆ ਦੇਖੋ ਇੱਧਰ ਆ ਵੀ ਬਲੌਗ ਬਣਾਉਂਦੇ ਪਏ ਨੇ ਹਰਮਨ ਹੋਰੇ।
ਜੀ ਬੇਰ ਖਾ ਲਓ।
ਲਾਊਡ ਬਾਤ।
ਆ ਰਹੀ ਹੈ, ਬੇਰ ਖਾ ਲੈ।
ਥੋੜੀ ਜਿਹੀ ਸਟੇਬਲ ਵੌਇਸ ਕਰਿਆ।
ਸਿੱਧ ਬਾਬੇ ਦੇ ਮੰਦਰ ਤੇ ਬੈਠੇ ਨੇ। ਆ ਦੇਖੋ ਅੰਦਰ ਦਾ। ਆ ਦੇਖੋ ਸਾਰਾ ਸਿੱਧ ਬਾਬਾ।
ਹਮ ਵੀ ਤਾਂ ਖਾ ਰਹੇ ਹਾਂ, ਚੂੜੀ ਨਹੀਂ
ਆਹ ਦੇਖੋ ਇਹਨਾਂ ਦੀ ਚੂਰੀ ਖਾਣ ਦੀ ਡਿਸੀਜਨ ਚੱਲ ਰਹੀ ਆ ਹੁਣ, ਹਨਾ?
ਹਾਂ ਬਾਈ ਜੀ, ਬੇਰ ਖਾ ਲਓ ਜੀ। ਅਸਾਂ ਅੱਜ ਅਸੀਂ ਸਕੂਲ ਨਹੀਂ ਗਏ, ਕੱਲ ਅੱਜ ਐਤਵਾਰ ਹੈ, ਕੱਲ ਨੂੰ ਆ ਰੋਜ਼ ਕੁੱਟਦੇ ਸਕੂਲ 'ਚ, ਟੈਸਟ ਦਿਨ ਘੱਟ ਨੰਬਰ।
ਐਤਵਾਰ ਅੱਜ। ਇਹਨੂੰ ਕਿਹੜਾ ਕਹਿ ਰਿਹਾ ਮੈਨੂੰ ਲੈ
ਔਰ ਆਪੇ ਸ਼ੁਰੂ ਹੋ ਕੇ ਚੱਕ ਲਾ।
ਆ ਦੇਖੋ ਰੋਟੀ ਵੀ
ਥੋੜੇ ਬੰਦੇ ਕਹਿੰਦੇ ਨੇ ਗਿਆ- ਸਿਆਣੀਆਂ ਗੱਲਾਂ ਸਿਖਾਉਂਦੇ ਨੇ। ਆਹ! ਆਹ! ਪਤੰਜਲੀ ਵਾਲਾ ਬਾਬਾ ਓਏ, ਆਹ, ਕੰਬਲ ਚ ਉੱਤੋਂ ਕੋਰਾ ਵਰਦਾ ਏ ਅਤੇ ਕੋਈ ਆਸ਼ਿਕ ਠਰਦਾ ਏ।
ਵੀਰ ਜੀ ਨਵੇਂ ਅਸੀਂ ਇੰਟਰਵਿਊ ਲੈਣ ਆਏ ਹਾਂ।
ਆ ਦੇਖੋ ਇੱਧਰ ਚੱਲਦਾ ਪਿਆ।
ਇੱਥੇ ਆਓ, ਇੱਥੇ ਆਓ, ਵੀਡੀਓ ਬਣਾ।
ਇੱਧਰ ਚੱਲ ਗਿਆ ਜੀ ਲੰਗਰ, ਆਪਾਂ ਖਾਂਦੇ ਆ ਲੰਗਰ, ਖਾ ਕੇ ਮਿਲਦਾ ਤੁਹਾਨੂੰ। ਐਵੇਂ ਕਹਿੰਦੇ ਮੇਰੇ ਦੋਸਤੋ ਵੀ ਇੰਨਾ ਬੇਸੁਰ ਗਾਣਾ ਗਾਇਆ।
ਦੋ ਸਾਲ ਬੰਦ ਕਰਾਂਗਾ ਇਸ ਨੂੰ।
ਆਜ ਆਪਾਂ ਰੋਟੀ ਖਾ ਕੇ ਆਂਦੇ ਆ ਨਾ ਲਾਡੀ?
ਹਾਂ ਹਾਂ।
ਰੋਟੀ ਖਾ ਕੇ ਫਿਰ ਮਿਲਦੇ ਆਪਾਂ। ਲੰਗਰ ਲੰਗਰ।
ਹੋਰ ਬਾਬੇ ਬਾਬੇ ਦਾ ਲੰਗਰ ਚੱਲਦਾ ਪਿਆ ਏ। ਮੈਂ ਇੱਥੇ ਮਿੱਤਰ ਆ ਬਾਬੇ ਦਾ ਲੰਗਰ ਤਾਂ ਦਿਖਾ।
ਉਹ ਦੇਖੋ ਇੱਧਰ ਮਿੰਦੀ ਫਿਰਦਾ ਪਿਆ, ਉਹ ਦੇਖੋ।
ਗੋਪੀ ਵਾਲਾ।
ਗੋਪੀ ਵਾਲਾ ਕਹਿੰਦਾ ਪਿਆ।
ਚਲੋ ਰੋਟੀ ਖਾ ਕੇ ਮਿਲਦੇ ਆਪਾਂ ਤੁਹਾਨੂੰ, ਹਨਾ। ਆ ਦੇਖੋ, ਹੁਣ ਲੰਗਰ ਖਾਂਦੇ ਪਏ ਆ ਇੱਧਰ। ਆ ਦੇਖੋ, ਲੰਗਰ ਖਾਂਦੇ ਪਏ ਨੇ। ਆ ਪ੍ਰਭਜੋਤ ਬੈਠ ਗਿਆ। ਪ੍ਰਭਜੋਤ ਕਹਿੰਦਾ ਪਿਆ ਯਾਰਾਂ ਨਾਲ ਖਾਣਾ ਮੈਂ ਤਾਂ, ਲਵੀ ਨਾਲ ਖਾਂਦਾ ਪਿਆ। ਆ ਦੇਖੋ ਲਵੀ, ਲਵੀ ਇੱਧਰ ਦੇਖ। ਆ ਦੇਖੋ, ਲਵੀ ਨਾਲ ਖਾਂਦਾ ਪਿਆ। ਲਵੀ ਉਦਾਸ ਕਿਉਂ ਹੋ ਗਿਆ ਯਾਰ? ਆ ਦੇਖੋ, ਇੱਧਰ ਆ ਵੀ ਆ ਗਿਆ ਰੋਟੀ ਖਾਣ। ਓਏ ਤੂੰ ਕੀ ਬਿਮਾਰ ਹੈ ਹੈਂ? ਮੈਂ ਨਹੀਂ ਬੈਠਦਾ, ਮੈਂ ਨਹੀਂ ਕਰਦਾ। ਓਏ ਯਾਰ ਧੱਕੇ ਨਾਲ ਪਰੇ ਨੂੰ। ਆ ਦੇਖੋ, ਲੜਦੇ ਪਏ ਨੇ। ਵੰਸ਼, ਵੰਸ਼ ਲੜਦਾ ਕੀ ਪਿਆ ਯਾਰ? ਆ ਦੇਖੋ, ਆ ਦੇਖੋ, ਉਦਾਸ ਜਾ ਬੈਠਾ ਹੈ। ਨਸ਼ਾ ਕਰਾ ਦਈਏ ਕੋਈ ਲਵੀ ਤੈਨੂੰ?
ਲਵੀ
ਹਿੰਦੀ ਰਲੀ ਕਰਾ ਦਈਏ ਕੋਈ? ਉੱਧਰ ਦੇਖੋ, ਸੀਮਾ ਹੋਰ ਜਾਂਦੇ ਪਏ। ਆ ਵੀ ਆ ਦੇਖੋ, ਇੱਧਰ ਆ ਗਈ ਜਲੇਬੀ।
ਲੰਗਰਾਂ ਦਾ ਵੈਰੀ, ਲੰਗਰਾਂ ਦਾ।
ਆ ਦੇਖੋ, ਜਲੇਬੀ ਖਾਂਦਾ ਪਿਆ। ਆ ਦੇਖੋ, ਆ ਗਈ ਜਲੇਬੀ। ਆ ਦੇਖੋ, ਜੋਤ ਨਾਮ ਦਾ ਖਾਂਦਾ ਪਿਆ ਜਲੇਬੀ। ਇੱਧਰ ਆ ਗਈ ਰੋਟੀ। ਆ ਦੇਖੋ।
ਮੈਂ ਨਾ ਇੱਕ ਵਾਰੀ ਸ਼ਿਵਮ ਗੇਲ ਰੋਟੀ ਖਾਣ ਬੈਠਾ ਬਈ।
ਹਾਂ,
ਸਾ- ਸਾਰੇ ਕੁਛ ਛੱਡ, ਸਾਰਾ ਕੁਛ ਛੱਡ ਕੇ ਬੱਗਿਆ ਬਈ, ਮੈਨੂੰ ਕੱਲੇ ਨੂੰ ਛੱਡ ਦਿਆ। ਅਰ ਕੇ ਨਾਮ ਹੈਗਾ ਖੀਰ, ਅਰ ਛੇਵੀਂ ਵਾਰ ਖੀਰ ਮੰਗ ਲਈ ਤਾਂ ਜੋਗਿੰਦਰ ਨੇ ਜਕਾਰਾ ਲਾ ਕੇ ਬਾਲਟੀ ਮਾਰੀ।
ਆ ਦੇਖੋ, ਹੁਣ ਰੋਟੀ ਖਾਂਦਾ ਪਿਆ। ਲਵੀ ਨਾ ਤੈਨੂੰ ਧੋਖਾ ਦੇ ਜੇ, ਲਵੀ ਨਾ ਹੁਣ ਤੈਨੂੰ ਧੋਖਾ ਦੇ ਜੇ। ਸਮੋਸਾ ਖਾਂਦਾ ਪਿਆ। ਆ ਦੇਖੋ ਕਿਵੇਂ ਚਿਮੜੇ ਲੰਗਰ ਨੂੰ। ਉਹ ਦੇਖੋ, ਆ ਦੇਖੋ, ਇਹ ਆ ਦੇਖੋ, ਆਹ ਦੇਖੋ ਕਿਵੇਂ ਚਿਮੜਾ ਲੰਗਰਾਂ ਦਾ ਵੈਰੀ।
ਦਾਲ ਦੇ ਵਿੱਚ ਪਾਣੀ ਜ਼ਿਆਦਾ, ਨੂਣ ਘੱਟ ਪਾਇਆ।
ਕੀ?
ਦਾਲ ਦੇ ਵਿੱਚ ਪਾਣੀ ਜ਼ਿਆਦਾ, ਨੂਣ ਘੱਟ ਪਾਇਆ ਹੋਇਆ।
ਆ ਦੇਖੋ, ਹੁਣ ਮੈਂ ਵੀ ਖਾਂਦਾ ਪਿਆ ਰੋਟੀ। ਚਲੋ ਮਿਲਦੇ ਆਪਾਂ ਰੋਟੀ ਖਾਣ ਦੇ ਬਾਅਦ। ਇੱਧਰ ਖੀਰ ਵੀ ਆ ਗਈ ਮਿੱਤਰੋ। ਆ ਦੇਖੋ, ਆ ਦੇਖੋ, ਆ ਦੇਖੋ,
ਓਏ ਹਾਲੇ ਠੰਡੀ ਹੋ ਜਾਏਗੀ ਉਹ।
ਆ ਦੇਖੋ, ਕੱਲੀ ਕੱਲੀ ਵੀਡੀਓ ਬਣਾਵਾ ਰੋਟੀ ਮੈਂ। ਉਧਰ ਦੇਖੋ, ਹਰਮਨ ਰੋਟੀਆਂ ਤੇ ਰੋਟੀਆਂ ਰੇੜਦਾ ਪਿਆ। ਉਹ ਨਾਲ ਆ ਰਹੀ ਹੈ ਨਾ, ਇਹ ਵੀ ਦੇਖਿਓ। ਹਰਮਨ ਇੱਧਰ ਨੂੰ ਹੋ ਜਾ ਹਰਮਨ ਯਾਰ, ਫੇਸ ਨਹੀਂ ਆ ਰਿਹਾ ਹਰਮਨ ਦਾ। ਉਹ
ਮੈਂ ਉੱਧਰ ਦਿਖਾ ਲੈ ਹੁਣ।
ਖੋ ਲੰਗਰਾਂ ਦਾ ਵੈਰੀ ਵਾਲਾ ਬੰਦਾ ਲੱਗਿਆ ਹੋਇਆ। ਉਹ ਤਾਂ ਕਹਿੰਦਾ ਪਿਆ ਮੈਡ ਸੰਧੂ ਨੇ ਥਾਰ ਲੈ ਲਿੱਤੀ, ਮੈਂ ਵੀ ਲੈ ਲਈ ਸੀ ਹੁਣ, ਹਨਾ।
ਓ ਭੈਣ।
ਹੁਣ ਆਪਾਂ ਲੰਗਰ ਖਾ ਕੇ ਆ ਗਏ। ਆ ਦੇਖੋ, ਬਾਬਾ ਮੱਥਾ ਟੇਕਦਾ ਪਿਆ। ਆ ਦੇਖੋ ਰਮਨ ਬਾਬਾ।
हेलो गाइस, कैसे हो सभी?
ਬੋਲ। ਹੈਲੋ ਗਾਇਸ, ਕੈਸੇ ਹੋ ਸਭੀ? ਠੀਕ ਹੋ? ਆ ਦੇਖੋ, ਫਿਰ ਫਿਰਦੇ ਪਏ ਨੇ, ਠੰਡੀ ਠੰਡੀ ਹਵਾ 'ਚ ਬੈਠੇ ਨੇ, ਨਜ਼ਾਰਾ ਆ ਰਿਹਾ ਸਿੱਧੂ ਬਾਬੇ ਪਾਪਾ।
ਦੇਖ ਵੇ। ਜੋ ਨਹੀਂ ਪਾਸ।
ਆ ਦੇਖੋ, ਇੱਧਰ ਫੋਲੋਵਰ ਬਣਾਉਂਦਾ ਪਿਆ ਮੁੰਡਾ ਲਵੀ। ਆ ਆ ਦੇਖੋ ਕੀ ਕਰਦੇ ਪਏ ਨੇ, ਭੰਗ ਪੀਂਦੇ ਪਏ ਨੇ ਇੱਧਰ ਦੇਖੋ।
ਹੈਲੋ ਗਾਇਸ, ਅਸੀਂ ਵੀ ਭੰਗ ਪੀ ਕੇ ਬੈਠ ਚੁੱਕੇ ਹਨ।
ਆਹ ਦੇਖੋ, ਭੰਗ ਪੀਂਦੇ ਪਏ ਨੇ ਇੱਧਰ। ਆਪਾਂ ਤਾਂ ਪੀਂਦੇ ਨੀ ਭੰਗ, ਆਹੀ ਪੀਂਦੇ ਨੇ, ਬੜੇ ਖਰਾਬ ਨੇ ਆ। ਆਹੀ ਨੀ ਭੰਗ ਪੀਂਦਾ, ਆ ਵੀ ਆਪ ਨੀ ਪੀਂਦਾ ਨਾ ਭੰਗ ਤੂੰ ਵੀ।
ਉਹ ਦੇਖ, ਗਲਾਸੀਆਂ ਪਾ ਕੇ ਬੈਠਾ, ਗਲਾਸੀਆਂ ਪਾ ਕੇ ਬੈਠਾ ਓਏ।
ਨਾ, ਮੈਂ ਨਹੀਂ ਪੀਂਦਾ ਭਾਈ। ਤੇਰੇ ਵਾਸਤੇ ਲੈ ਆਇਆ ਮੁੰਡਾ, ਤੇਰੇ ਤੇਰੇ ਵਾਸਤੇ ਲੈ ਆਇਆ, ਤੇਰੇ ਵਾਸਤੇ, ਇਹਦੇ ਵਾਸਤੇ ਲੈ ਆਇਆ ਨਾ ਤੇ ਇਹਦੇ ਵਾਸਤੇ।
ਇਹਨੇ ਮੰਗਾਈ ਸੀ, ਇਹਨੂੰ ਦਿੱਤੀ ਅਸੀਂ ਨੇ।
ਹੁਣ ਆਪਾਂ ਹਨੂੰਮਾਨ ਬਾਬਾ ਦੀ ਮੂਰਤੀ ਦੇਖਣ ਜਾਂਦੇ ਪਏ, ਹਨੂੰਮਾਨ ਜੀ ਦੀ।
ਤੇਰੇ
ਹਾਂ, ਚੱਲ ਆ ਜਾ ਫਿਰ।
ਕੇ ਬੋਲਾਂ ਚ ਚੱਲ ਚੱਲ ਅੰਦਰ।
ਆਹ ਦੇਖੋ, ਆਪਾਂ ਅੰਦਰ ਆਂਦੇ ਪਏ ਆ। ਆਹ ਦੇਖੋ ਹਨੂੰਮਾਨ ਜੀ ਦੀ ਮੂਰਤੀ, ਆਹ ਮੰਦਰ ਦੇਖੋ ਪੂਰਾ। ਆਹ ਦੇਖੋ, ਆਹ ਹੈ ਹਨੂੰਮਾਨ ਜੀ ਦੀ ਮੂਰਤੀ। ਚਲੋ ਹੁਣ ਮੈਂ ਘਰੇ ਜਾਂਦਾ ਪਿਆ, ਓਕੇ, ਮੈਂ ਜਾਂਦਾ ਪਿਆ ਘਰੇ। ਆ ਫਿਰ ਆ ਭੰਗ ਵਾਲੀ ਵਾਲੀ ਭੰਗ ਵਾਲੀ ਪੀਤੀ ਪੀਤੀ ਨੇ, ਵਾਧੂ ਪੀ ਦਿੱਤੀ। ਹੁਣ ਪਤਾ ਨਹੀਂ ਕੀ ਬਣੂਗਾ ਇਹਦਾ। ਕੁਛ ਨਹੀਂ ਬਣਦਾ, ਐਵੇਂ ਕਹਿੰਦਾ ਪਿਆ।
ਦੰਦ ਭੁਰ ਗਏ ਨਾ ਮੇਰੇ।
ਹੁਣ ਜਾਂਦੇ ਪਏ ਆਪਾਂ ਘਰ। ਸਾਹਮਣੇ ਸਾਹਮਣੇ ਸ਼ਿਵਮ ਜਾਂਦਾ ਪਿਆ, ਹੁਣ ਆਪਾਂ ਜਾਂਦੇ ਪਏ ਘਰ ਨੂੰ। ਮੈਂ ਆ ਗਿਆ ਘਰ ਦੇ ਪਾਸ, ਆ ਰਿਹਾ, ਘਰ ਪਹੁੰਚਣੇ ਵਾਲੇ ਨੇ। ਤੁਹਾਨੂੰ ਮੈਕਸ ਨੂੰ ਦਿਖਾਉਂਗਾ ਜੇ ਮੈਕਸ ਹੋਇਆ ਅੱਗੇ। ਮੈਕਸ ਨੂੰ ਦਿਖਾਵਾਂਗਾ ਤੁਹਾਨੂੰ। ਮੈਕਸ ਹੈ ਨਹੀਂ ਅੱਗੇ, ਉਹ ਪਿਆ ਮੈਕਸ ਅੱਗੇ ਹੀ ਸਾਹਮਣੇ ਮੰਜੇ ਤੇ, ਤੁਹਾਨੂੰ ਦਿਖਾਉਂਦਾ ਜਾ ਕੇ। ਆ ਰਿਹਾ ਮੈਕਸ, ਰਿਹਾ ਮੈਕਸ, ਆ ਦੇਖੋ ਪਿਆ ਮੈਕਸ। ਚਲੋ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ। ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। Okay, bye.